ਕੋਲ ਤੇ ਪਹਿਲਾਂ ਤੁਹਾਡਾ ਬਹੁਤ ਬਹੁਤ ਸ਼ੁਕਰੀਆ ਜੀ, ਸਾਡੇ ਕਿਸਾਨਾਂ ਬਾਰੇ ਸੋਚਿਆ, ਉਹ ਜਗ੍ਹਾ ਬਾਰੇ ਸੋਚਿਆ। ਤੇ ਜਿਹੜਾ ਮੁੱਖ ਗੱਲ ਆ, ਉਹ ਤਿੰਨ ਸ਼ਬਦ ਨੇ ਜਿਹੜੇ ਇਹ ਆਪਰੇਸ਼ਨ ਨੂੰ ਸ਼ੁਰੂ ਕਰਨਾ ਹੋਵੇ: ਸਫਾਈ, ਦਵਾਈ ਤੇ ਵਹਾਈ। ਪਹਿਲਾਂ ਸਫਾਈ ਹੋਊਗੀ, ਸਾਨੂੰ ਘਰਾਂ 'ਚ ਬਿਠਾਓ। ਦੂਜੀ ਦਵਾਈ ਹੋਊਗੀ, ਬੜੀ ਬੂਟੀ ਪਾ ਕੇ ਸਿਹਤਮੰਦ ਹੋਈਏ, ਡੰਗਰ ਸੰਭਾਲੀਏ। ਉਸ ਤੋਂ ਬਾਅਦ ਵਹਾਈ ਆ। ਤੇ ਜਿਹੜਾ ਤੁਹਾਡਾ ਉਪਰਾਲਾ ਸਾਰਿਆਂ ਨੇ, ਸੰਸਥਾ ਨੇ ਸਾਨੂੰ ਕੀਤਾ, ਸਾਰਿਆਂ ਦਾ ਧੰਨਵਾਦ। ਸਿੱਖੀ ਦੀ ਜਿਹੜੀ ਰੋਪ ਆ, ਉਹ ਇੱਥੇ ਕਮਰੇ 'ਚ ਦਿਖ ਰਹੀ ਆ। ਤੇ ਇੱਥੇ ਕਿਹਾ ਗਿਆ ਸੀ ਮੈਨੇਜਮੈਂਟ ਕਿਵੇਂ ਹੋਊਗੀ, ਅਕਾਲ ਪੁਰਖ ਕਰੂਗਾ ਮੈਨੇਜਮੈਂਟ, ਆਪਣੇ ਆਪ ਹੋਊਗੀ। ਤੁਸੀਂ ਜਥੇਦਾਰ ਸਾਹਿਬ ਹੁਕਮ ਕਰ ਦਿਓ ਸਾਰਿਆਂ ਨੂੰ, ਜਿੱਦਾਂ ਜਿੱਦਾਂ ਲਾਈਨ ਚੱਲਦਾ ਲੱਗ ਜਾਣਗੇ, ਸਰਪੰਚਾਂ ਦੀ ਡਿਊਟੀਆਂ ਲੱਗ ਜਾਣਗੀਆਂ। ਜੋ ਆਪਣਾ ਪੰਥ ਕਰ ਸਕਦਾ, ਕੋਈ ਨਹੀਂ ਕਰ ਸਕਦਾ। ਮੈਨੂੰ ਇੰਨੀ ਆਸ ਆ। ਇੰਨਾ ਕਹਿ ਕੇ ਮੈਂ ਫਤਿਹ ਬੁਲਾਉਣਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਨਿਸ਼ਕਾਮ ਸਿੱਖ ਵੈਲਫੇਅਰ ਸੁਸਾਇਟੀ ਨਵੀਂ।